ਬਠਿੰਡਾ ਦੀ ਪਵਿੱਤਰ ਧਰਤੀ ਤੇ ਆਰਟ ਆਫ ਲਿਵਿੰਗ ਵੱਲੋਂ 20 ਫਰਵਰੀ ਨੂੰ ਉਮੰਗ ਪ੍ਰੋਗਰਾਮ ਹੋ ਰਿਹਾ ਹੈ, ਜਿਸ ਦੇ ਅੱਜ ਪ੍ਰਬੰਧਕ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਤੇ ਪ੍ਰੋਗਰਾਮ ਦੀ ਸਾਰੀ ਜਾਣਕਾਰੀ ਦੇ ਰਹੇ ਨੇ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦੇ ਨੇ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਦਾ ਲਾਭ ਲਿਆ ਜਾਵੇ।
I am Babita. ਅਸੀਂ ਬਠਿੰਡੇ ਤੋਂ ਬੋਲ ਰਹੇ ਹਾਂ। ਆਪਣੀ ਧਰਤੀ 'ਤੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਆ ਰਹੇ ਹੈ, ਜੋ ਕਿ ਆਰਟ ਆਫ ਲਿਵਿੰਗ ਦੇ ਫਾਊਂਡਰ ਹਨ। ਉਹ ਬਠਿੰਡੇ ਵਿੱਚ 2019 ਤੋਂ ਬਾਅਦ 2025 ਵਿੱਚ ਆ ਰਹੇ ਹਨ। ਉਹਨਾਂ ਦੀ ਮੈਡੀਟੇਸ਼ਨ ਹੋਏਗੀ ਅਤੇ ਸਤਸੰਗ ਹੋਏਗਾ। ਸਭ ਨੂੰ ਆ ਕੇ ਜ਼ਰੂਰ ਪਹੁੰਚਣਾ।
ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਬਠਿੰਡਾ ਦੀ ਪਵਿੱਤਰ ਧਰਤੀ ਤੇ, ਆਪਣੇ ਗੁਰੂਆਂ ਦੀ ਧਰਤੀ ਤੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਆ ਰਹੇ ਨੇ, ਜਿਹੜੇ ਆਰਟ ਆਫ ਲਿਵਿੰਗ ਦੇ ਸੰਸਥਾਪਕ ਨੇ। ਉਹ 6 ਸਾਲਾਂ ਬਾਅਦ ਉਹਨਾਂ ਦੀ ਵਿਜ਼ਿਟ ਹੋ ਰਹੀ ਹੈ। ਇਸ ਲਈ ਹੁੰਮ ਹੁਮਾ ਕੇ ਪਹੁੰਚੋ। ਇਹਦੇ 'ਚ ਸਤਸੰਗ ਹੋਏਗਾ, ਗਿਆਨ ਧਿਆਨ ਦੀਆਂ ਗੱਲਾਂ ਹੋਣਗੀਆਂ ਤੇ ਜਿਹੜਾ ਅੱਜ ਮੈਡੀਟੇਸ਼ਨ ਸਾਡੇ ਦੀ ਜ਼ਰੂਰਤ ਹੈ, ਜਿਹੜੀ ਉਹ ਆਪ ਜਿੰਨੇ ਦੇ ਜਿਹੜੇ ਉਹ ਆਪ ਕਰਵਾਉਂਦੇ ਨੇ, ਜਿਹੜੇ ਉਹ ਆਪ ਆ ਰਹੇ ਨੇ ਇੱਥੇ ਬਠਿੰਡਾ ਦੀ ਧਰਤੀ ਤੇ। ਇਸ ਲਈ ਹੁੰਮ ਹੁਮਾ ਕੇ ਪਹੁੰਚੋ ਔਰ ਆਪਣੇ ਮਨ ਨੂੰ ਤੁਸੀਂ ਪਵਿੱਤਰ ਕਰੋ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ। ਸਾਰਿਆਂ ਨੇ ਯਾਦ ਰੱਖਣਾ ਹੈ, 20 ਫਰਵਰੀ, ਦਿਨ ਵੀਰਵਾਰ, ਮਹਾ ਸਤਸੰਗ, ਨਾਮ ਉਮੰਗ, ਸਪੋਰਟਸ ਸਟੇਡੀਅਮ ਬਠਿੰਡਾ।
ਚੈਨਲ ਦੇ, ਮੇਰਾ ਨਾਮ ਪ੍ਰਵੀਨ ਕੁਮਾਰ।
ਜਿਹੜਾ ਪ੍ਰੋਗਰਾਮ ਹੋ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਆਪਣੇ 20 ਫਰਵਰੀ ਦਿਨ ਵੀਰਵਾਰ ਨੂੰ ਸ਼ਾਮ ਨੂੰ 5 ਤੋਂ 8 ਵਜੇ ਸਪੋਰਟਸ ਸਟੇਡੀਅਮ ਬਠਿੰਡਾ ਵਿਖੇ ਆਰਟ ਆਫ ਲਿਵਿੰਗ ਦੇ ਸੰਸਥਾਪਕ ਗੁਰੂਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਆ ਰਹੇ ਹਨ। ਤਾਂ ਅਸੀਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਲੋਕ ਪਹੁੰਚੋ ਅਤੇ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਹੁੰਮ ਹੁਮਾ ਕੇ ਪਹੁੰਚੋ। ਇੱਥੇ ਮੈਡੀਟੇਸ਼ਨ ਕਰਵਾਈ ਜਾਏਗੀ, ਸਤਸੰਗ ਹੋਏਗਾ ਅਤੇ ਅਟੁੱਟ ਲੰਗਰ ਵਰਤੇਗਾ। ਧੰਨਵਾਦ।
ਸਾਲਾਂ ਬਾਅਦ।
ਇੱਕ ਮਿੰਟ ਮੈਡਮ, ਇਹ ਪ੍ਰੋਗਰਾਮ ਕੀ ਪਹਿਲੀ ਵਾਰ ਹੋ ਰਿਹਾ ਬਠਿੰਡੇ?
ਨਹੀਂ ਜੀ, ਪਹਿਲਾਂ 2019 ਚ ਹੋਇਆ ਸੀ। ਹੁਣ ਆਪਾਂ ਨੂੰ ਦੁਬਾਰਾ ਮੌਕਾ ਮਿਲਿਆ, ਬਹੁਤ ਮੁਸ਼ਕਿਲ ਨਾਲ ਮੌਕਾ ਮਿਲਿਆ ਹੈ। ਸਾਰੇ ਪੰਜਾਬ ਵਾਲੇ ਇਸ ਨੂੰ ਤਰਸ ਰਹੇ ਆ ਮੌਕੇ ਨੂੰ ਤੇ ਆਪਾਂ ਨੂੰ ਦੁਬਾਰਾ ਆ ਰਹੇ ਆ ਗੁਰੂ ਜੀ 2025 ਚ।
ਕਿੰਨੀ ਕੁ ਸੰਗਤ ਆਉਣ ਦਾ ਸੰਭਾਵਨਾ ਹੈ ਜੀ?
40,000 ਦੇ ਕਰੀਬ ਲੋਕਾਂ ਦੇ ਆਉਣ ਦੀ ਸੰਭਾਵਨਾ ਹੈ।
ਤਾਂ ਆਪਾਂ ਗੱਲ ਕਰੀਏ, ਹਰ ਆਦਮੀ ਅੱਜ ਮਾਨਸਿਕ ਤੌਰ ਤੇ ਪਰੇਸ਼ਾਨ ਹੈ।
ਹਾਂਜੀ, ਉਹਦੀ ਸਮੱਸਿਆ ਦਾ ਹੱਲ ਹੋ ਜਾਏਗਾ, ਮੈਡੀਟੇਸ਼ਨ ਕਰਵਾਈ ਜਾਏਗੀ ਤੇ ਸਤਸੰਗ ਹੋਏਗਾ।
ਤੁਸੀਂ ਖੁਦ ਕਿੰਨੀ ਦੇਰ ਤੋਂ ਜੁੜੇ ਇਸ ਮਿਸ਼ਨ ਨਾਲ?
ਅਸੀਂ 2 ਸਾਲ ਤੋਂ ਜੁੜੇ ਹਾਂ।
ਤਾਂ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਤੁਹਾਨੂੰ ਖੁਦ ਨੂੰ ਤੁਹਾਡੀ?
ਬਹੁਤ ਹੀ ਵਧੀਆ, ਐਨਰਜੀ ਲੈਵਲ ਬਹੁਤ ਹਾਈ ਰਹਿੰਦਾ ਇਹਦੇ ਨਾਲ।